30 ਘੰਟੇ ਬੱਚਾ ਗੱਡੀ 'ਚ ਉਤਰਿਆ ਨਹੀਂਗਾ, ਗੱਡੀ ਜੋ ਹੈ ਗੱਡੀ ਬੰਦ, ਗੱਡੀ ਲੋਕ ਵੀ ਨਹੀਂ।
ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ ਜੀ, ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ।
ਆ ਗੱਡੀ ਛੱਡਦੇ ਯਾਰ।
ਇੱਕ ਬੰਦਾ ਆਪਣੀ ਗੱਡੀ no parking ਦੇ ਵਿੱਚ ਗੱਡੀ ਲਾ ਕੇ 5 ਮਿੰਟ ਲਈ ਗਿਆ ਤਾਂ ਮਗਰੋਂ ਟੋ ਵੈਨ ਨੇ ਉਸ ਦੀ ਗੱਡੀ ਟੋ ਕਰ ਲਿੱਤੀ। ਬਾਅਦ ਵਿੱਚ ਮਾਲਕ ਦੇ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ। ਗੱਡੀ ਦੇ ਮਾਲਕ ਤੇ ਉਸ ਦੀ ਪਤਨੀ ਵੱਲੋਂ ਇਹਨਾਂ ਦੇ ਨਾਲ ਤੂੰ ਤੜੈਕ ਹੁੰਦੀ ਹੈ। ਗੱਡੀ ਚਾਲਕ ਨੇ ਦੱਸਿਆ ਕਿ ਉਸਨੇ ਗੱਡੀ ਲਾਈ ਹੋਈ ਸੀ ਜਿੱਥੇ ਕੋਈ ਵੀ ਬੋਰਡ ਨਹੀਂ ਲੱਗਿਆ ਗਿਆ, no parking ਦਾ ਬੋਰਡ ਨਹੀਂ ਲਗਾਇਆ ਗਿਆ ਤੇ ਨਾ ਹੀ ਪਹਿਲਾ ਹੂਟਰ ਜਿਹੜਾ ਵੈਨ ਦੇ ਵੱਲੋਂ ਮਾਰਿਆ ਗਿਆ, ਜਿਸ ਤੋਂ ਬਾਅਦ ਹੰਗਾਮਾ ਜਿਹੜਾ ਇਸ ਮਾਲਕ ਦੇ ਵੱਲੋਂ ਲਗਾਤਾਰ ਕੀਤਾ ਗਿਆ ਕਿ ਇਸ ਜਗ੍ਹਾ ਦੇ ਉੱਤੇ no parking ਦਾ ਬੋਰਡ ਵੀ ਨਹੀਂ ਲੱਗਿਆ ਸੀ। ਅਜਿਹਾ ਹਾਲ ਰਿਹਾ ਤਾਂ ਮਾਰਕੀਟ ਦੇ ਵਿੱਚ ਕੌਣ ਸਮਾਨ ਖਰੀਦੇਗਾ? ਇਲਜ਼ਾਮ ਲਗਾਏ ਗਏ ਇਸ ਮਾਲਕ ਦੇ ਵੱਲੋਂ ਕਿ ਬੇਵਜ੍ਹਾ ਉਸ ਦੀ ਗੱਡੀ ਨੂੰ ਟੋ ਕੀਤਾ ਗਿਆ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ।
30 ਘੰਟੇ ਬੱਚਾ ਗੱਡੀ 'ਚ ਉਤਰਿਆ ਨਹੀਂਗਾ, ਗੱਡੀ ਜੋ ਹੈ ਗੱਡੀ ਬੰਦ, ਗੱਡੀ ਲੋਕ ਵੀ ਨਹੀਂ।
ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ ਜੀ, ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ।
ਆ ਗੱਡੀ ਛੱਡਦੇ ਯਾਰ। ਕੋਈ ਨਹੀਂ ਆ। ਕਿੰਨੇ ਦੁਕਾਨਾਂ ਵਾਲਿਆਂ ਨੂੰ ਵੀ ਚਾਹੀਦਾ 30 ਘੰਟੇ ਵੀ ਨਹੀਂ ਹੋਏ।
ਬੱਚਿਆਂ ਮੂਹਰੇ ਆਉਣੀ ਆ, ਕੋਈ ਨਹੀਂ। ਇਹ ਅੱਜ ਦੀ ਗੱਲ ਤੁਹਾਡੇ ਬੱਚਿਆਂ ਮੂਹਰੇ ਆਉਣੀ ਆ, ਇਹ ਤੁਹਾਡੇ ਜਵਾਕਾਂ ਮੂਹਰੇ ਆਉਣੀ ਆ, ਤੁਸੀਂ ਯਾਦ ਰੱਖਿਓ ਅੱਜ ਦੀ ਗੱਲ। ਐਂ ਤੁਹਾਨੂੰ ਟੋ ਕਰ ਕਰਕੇ ਲੋਕੀ ਲੈ ਕੇ ਜਾਣਗੇ, ਜਿਵੇਂ ਗੱਡੀਆਂ ਚੱਕਦੇ ਆ ਨਾ, ਐ ਤੁਹਾਨੂੰ ਲੋਕ ਲੈ ਕੇ ਜਾਣਗੇ ਟੋ ਕਰ ਕਰਕੇ।
ਹੋਏ ਨਹੀਂ ਗਏ।
ਚਾਰ ਬੰਦਿਆਂ ਦੇ ਮੋਢਿਆਂ ਤੇ ਤੁਰੋਗੇ, ਆਈ ਨਹੀਂ ਬੰਦਾ ਤੁਰਿਆ ਜਾਂਦਾ। ਕੋਈ no parking ਦਾ ਬੋਰਡ ਨਹੀਂ, ਕੁਛ ਨਹੀਂ, ਤੁਸੀਂ ਦਿਖਾਓ ਤਾਂ ਸਹੀ no parking ਦਾ ਬੋਰਡ ਮੈਨੂੰ।
ਇੰਨਾ ਤੁਸੀਂ ਮਾਰਕੀਟ ਵਾਲੇ ਇੰਨਾ ਸਾਇਲੈਂਟ ਹੋਗੇ, ਤੁਹਾਨੂੰ ਤੁਹਾਡੇ ਦੁਕਾਨ ਤੇ ਆਊਗਾ ਕੌਣ?
ਵੀ no parking ਦਾ ਬੋਰਡ ਤਾਂ ਦਿਖਾਓ ਇੱਥੇ।
ਹਾਂ, ਤੇ ਸੁੱਤੇ ਵੀ ਹੈ, ਤੁਹਾਡੀ ਦੁਕਾਨ ਤੇ ਖੜੂਗਾ ਕੌਣ?
ਸਹੀ ਹੈ।
ਤੁਹਾਡੀ ਦੁਕਾਨ ਤੇ ਖੜੂਗਾ ਕੌਣ?
ਕੋਈ no parking ਦਾ ਬੋਰਡ ਨਹੀਂ, no parking ਦਾ ਬੋਰਡ।
ਇੱਕ ਬੰਦਾ ਆਪਣੀ ਗੱਡੀ no parking ਦੇ ਵਿੱਚ ਗੱਡੀ ਲਾ ਕੇ 5 ਮਿੰਟ ਲਈ ਗਿਆ ਤਾਂ ਮਗਰੋਂ ਟੋ ਵੈਨ ਨੇ ਉਸ ਦੀ ਗੱਡੀ ਟੋ ਕਰ ਲਿੱਤੀ। ਬਾਅਦ ਵਿੱਚ ਮਾਲਕ ਦੇ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ। ਗੱਡੀ ਦੇ ਮਾਲਕ ਤੇ ਉਸ ਦੀ ਪਤਨੀ ਵੱਲੋਂ ਇਹਨਾਂ ਦੇ ਨਾਲ ਤੂੰ ਤੜੈਕ ਹੁੰਦੀ ਹੈ। ਗੱਡੀ ਚਾਲਕ ਨੇ ਦੱਸਿਆ ਕਿ ਉਸਨੇ ਗੱਡੀ ਲਾਈ ਹੋਈ ਸੀ ਜਿੱਥੇ ਕੋਈ ਵੀ ਬੋਰਡ ਨਹੀਂ ਲੱਗਿਆ ਗਿਆ, no parking ਦਾ ਬੋਰਡ ਨਹੀਂ ਲਗਾਇਆ ਗਿਆ ਤੇ ਨਾ ਹੀ ਪਹਿਲਾ ਹੂਟਰ ਜਿਹੜਾ ਵੈਨ ਦੇ ਵੱਲੋਂ ਮਾਰਿਆ ਗਿਆ, ਜਿਸ ਤੋਂ ਬਾਅਦ ਹੰਗਾਮਾ ਜਿਹੜਾ ਇਸ ਮਾਲਕ ਦੇ ਵੱਲੋਂ ਲਗਾਤਾਰ ਕੀਤਾ ਗਿਆ ਕਿ ਇਸ ਜਗ੍ਹਾ ਦੇ ਉੱਤੇ no parking ਦਾ ਬੋਰਡ ਵੀ ਨਹੀਂ ਲੱਗਿਆ ਸੀ। ਅਜਿਹਾ ਹਾਲ ਰਿਹਾ ਤਾਂ ਮਾਰਕੀਟ ਦੇ ਵਿੱਚ ਕੌਣ ਸਮਾਨ ਖਰੀਦੇਗਾ? ਇਲਜ਼ਾਮ ਲਗਾਏ ਗਏ ਇਸ ਮਾਲਕ ਦੇ ਵੱਲੋਂ ਕਿ ਬੇਵਜ੍ਹਾ ਉਸ ਦੀ ਗੱਡੀ ਨੂੰ ਟੋ ਕੀਤਾ ਗਿਆ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ।
30 ਘੰਟੇ ਬੱਚਾ ਗੱਡੀ 'ਚ ਉਤਰਿਆ ਨਹੀਂਗਾ, ਗੱਡੀ ਲੋਕ, ਗੱਡੀ ਬੰਦ, ਗੱਡੀ ਲੋਕ ਵੀ ਨਹੀਂ।
ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ, ਰੋਜ਼ ਦੀ ਠੱਗੀ ਇਹਨਾਂ ਦੀ ਵੱਧ ਰਹੀ ਹੈ।
ਆ ਗੱਡੀ ਛੱਡਦੇ ਯਾਰ, ਫੇਰ ਹੀ ਕਰਦਾ ਨਾ, ਕੋਈ ਨਹੀਂ ਆ। ਕਿੰਨੇ ਆ? ਦੁਕਾਨਾਂ ਵਾਲਿਆਂ ਨੂੰ ਵੀ ਚਾਹੀਦਾ 30 ਸਕਿੰਟ ਵੀ ਨਹੀਂ ਹੋਏ।
ਤੁਹਾਡੇ ਬੱਚਿਆਂ ਮੂਹਰੇ ਆਉਣੀ ਆ, ਕੋਈ ਨਹੀਂ। ਇਹ ਅੱਜ ਦੀ ਗੱਲ ਤੁਹਾਡੇ ਬੱਚਿਆਂ ਮੂਹਰੇ ਆਉਣੀ ਆ। ਇਹ ਤੁਹਾਡੇ ਜਵਾਕਾਂ ਮੂਹਰੇ ਆਉਣੀ ਆ, ਤੁਸੀਂ ਯਾਦ ਰੱਖਿਓ ਅੱਜ ਦੀ ਗੱਲ। ਐਂ ਤੁਹਾਨੂੰ ਟੋ ਕਰ ਕਰਕੇ ਲੋਕੀ ਲੈ ਕੇ ਜਾਣਗੇ, ਜਿਵੇਂ ਗੱਡੀਆਂ ਚੱਕਦੇ ਆ ਨਾ, ਐ ਤੁਹਾਨੂੰ ਲੋਕ ਲੈ ਕੇ ਜਾਣਗੇ ਟੋ ਕਰ ਕਰਕੇ।
ਹੋਏ ਨਹੀਂ ਗਏ।
ਚਾਰ ਬੰਦਿਆਂ ਦੇ ਮੋਢਿਆਂ ਤੇ ਤੁਰੋਗੇ, ਆਈ ਨਹੀਂ ਬੰਦਾ ਤੁਰਿਆ ਜਾਂਦਾ। ਕੋਈ no parking ਦਾ ਬੋਰਡ ਨਹੀਂ, ਕੁਛ ਨਹੀਂ। ਤੁਸੀਂ ਦਿਖਾਓ ਤਾਂ ਸਹੀ no parking ਦਾ ਬੋਰਡ ਮੈਨੂੰ।
ਇੰਨਾ ਤੁਸੀਂ ਮਾਰਕੀਟ ਵਾਲੇ ਇੰਨਾ ਸਾਇਲੈਂਟ ਹੋਗੇ, ਤੁਹਾਨੂੰ ਤੁਹਾਡੇ ਦੁਕਾਨ ਤੇ ਆਊਗਾ ਕੌਣ?
ਵੀ no parking ਦਾ ਬੋਰਡ ਤਾਂ ਦਿਖਾਓ ਇੱਥੇ।
ਹਾਂ, ਤੇ ਸੁੱਤੇ ਵੀ ਹੈ। ਤੁਹਾਡੀ ਦੁਕਾਨ ਤੇ ਖੜੂਗਾ ਕੌਣ?
ਸਹੀ ਹੈ।
ਤੁਹਾਡੀ ਦੁਕਾਨ ਤੇ ਖੜੂਗਾ ਕੌਣ?
ਕੋਈ no parking ਦਾ ਬੋਰਡ ਨਹੀਂ, no parking ਦਾ ਬੋਰਡ।
ਤੁਹਾਡੀ ਦੁਕਾਨ।